ਹਾਂਜੀ, ਤੁਹਾਡਾ ਸਵਾਗਤ ਸਾਡੇ YouTube channel Ahluwalia blogs 'ਚ। ਤੇ ਅੱਜ ਆਪਣੇ ਪਿੰਡ ਪ੍ਰਭਾਤ ਫੇਰੀ ਆਵੇਗੀ ਜੀ ਅਨੰਦਪੁਰ ਸਾਹਿਬ ਤੋਂ। ਸਾਡੇ ਸਾਬਕਾ ਸਰਪੰਚ ਜੀ ਅਵਤਾਰ ਆਹਲੂਵਾਲੀਆ ਜੀ, ਇੱਧਰ ਸਾਡੇ ਹਲਵਾਈ ਸਾਹਿਬ ਪੀਤਾ ਹਰਪ੍ਰੀਤ ਸਿੰਘ ਤੇ ਸਾਡੇ ਹਲਵਾਈ ਜੀ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਵਿਆਹ ਸ਼ਾਦੀਆਂ ਦੇ। ਇੱਧਰ ਚਾਹ ਪਕੌੜਿਆਂ ਦਾ ਜੀ ਤਿਆਰੀ ਚੱਲ ਰਹੀ ਆ। ਸਾਡੇ ਇੱਧਰ ਜਸਪ੍ਰੀਤ ਸਿੰਘ ਜੱਸੀ, ਜੱਸਾ ਤਾਇਆ ਜੀ, ਤੁਸੀਂ ਇਹਨਾਂ ਵੱਲ ਜ਼ਿਆਦਾ ਗੌਰ ਕਰਿਓ। ਦੇਖੋ ਜੀ, ਮੁੰਡੇ ਸਕੂਲ ਤੋਂ ਛੁੱਟੀ ਮਾਰ ਕੇ ਗੁਰਦੁਆਰੇ ਸੇਵਾ ਵਿੱਚ ਹਾਜ਼ਰ ਹੋਏ ਪ੍ਰਭਾਤ ਫੇਰੀ 'ਚ।
ਬਾਈ ਹਾਂਜੀ, ਅਸੀਂ ਛੁੱਟੀ ਨਹੀਂ ਮਾਰੀ ਜੀ, ਇਹਨੇ ਮਰਵਾਈ ਜੀ, ਇਹਨਾਂ ਲੱਖ ਰੁਪਇਆ ਫਾਈਨ ਦੇਣਾ ਪੈਣਾ।
ਦੇਖੋ ਜੀ, ਮਿਹਨਤ ਕਰਦੇ ਮੁੰਡੇ ਗੁਰੂ ਦੀ ਅੱਗੇ ਗੁਰੂ ਦੀ ਫੌਜ। ਛੋਟੇ ਛੋਟੇ ਨਿਆਣੇ ਅੱਜ ਛੁੱਟੀ ਤੇ, ਦੇਖ ਸਕਦੇ ਆ ਜੀ। ਮੁੰਡਾ ਵੀ ਐ ਨਹੀਂ ਕਹਿਣਾ ਓਏ।
ਵਾਹਿਗੁਰੂ ਜੀ ਕਾ ਖਾਲਸਾ।
ਵਾਰ ਕੇ ਕਲਗੀਆਂ ਵਾਲੇ ਨੇ ਇੱਕ ਵੀ ਨਾ ਹੰਝੂ ਕੇਰਿਆ। ਬੋਲੇ ਸੋ ਨਿਹਾਲ।
ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੋਈ ਪ੍ਰਭਾਤ ਫੇਰੀ ਦੇ
ਸਤਿ ਸ੍ਰੀ ਅਕਾਲ।
ਨਗਰ ਆਲੋਵਾਲ ਕੀਮਤਪੁਰ ਵਿਖੇ ਪੁੱਜਣ ਤੇ ਇਕੱਤਰ ਹੋਈ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।